ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ ਹੋ ਜਾਓ ਤਿਆਰ, ਕਿਉਂਕਿ ਹੁਣ ਧਨ ਦੀ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ 12 ਨਵੰਬਰ ਤੋਂ 23 ਨਵੰਬਰ ਯਾਨੀ ਕਿ ਨਵੰਬਰ ਮਹੀਨੇ ਦੇ ਇਹ ਜੋ 12 ਦਿਨ ਹਨ, ਇਹਨਾਂ 12 ਦਿਨਾਂ ਦੇ ਅੰਦਰ ਮਿਲਣ ਵਾਲੀ ਹੈ ਪੰਜ ਬਹੁਤ ਵੱਡੀ ਖੁਸ਼ਖਬਰੀ। ਦੋਸਤੋ, ਖੁਸ਼ੀ ਨਾਲ ਪਾਗਲ ਹੋ ਜਾਓਗੇ, ਇੰਨੀਆਂ ਵੱਡੀਆਂ ਪੰਜ ਖੁਸ਼ਖਬਰੀਆਂ ਤੁਹਾਨੂੰ ਇਹਨਾਂ 12 ਦਿਨਾਂ ਦੇ ਵਿੱਚ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਮਿਲਣ ਜਾ ਰਹੀਆਂ ਹਨ। ਦੋਸਤੋ, ਸਾਰੇ ਕੰਮ ਛੱਡ ਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਵੀਡੀਓ ਹੈ, ਕਿਉਂਕਿ ਇਹਨਾਂ 12 ਦਿਨਾਂ ਦੇ ਵਿੱਚ ਮਾਤਾ ਲਕਸ਼ਮੀ ਤੁਹਾਡੀ ਰਾਸ਼ੀ ਵਾਲਿਆਂ ਤੇ ਕਿਰਪਾ ਬਰਸਾਉਣ ਵਾਲੀ ਹੈ। ਹੁਣ ਤੁਸੀਂ ਧਨ ਨਾਲ ਮਾਲਾ ਮਾਲ ਹੋਣ ਵਾਲੇ ਹੋ। ਜੀ ਹਾਂ ਦੋਸਤੋ, ਇਹਨਾਂ 12 ਦਿਨਾਂ ਵਿੱਚ ਮਾਤਾ ਲਕਸ਼ਮੀ ਤੁਹਾਡੀ ਰਾਸ਼ੀ ਵਾਲਿਆਂ ਤੇ ਧਨ ਦੀ ਵਰਖਾ ਕਰਨ ਵਾਲੀ ਹੈ। ਇਹ ਸਮਝ ਲਓ ਕਿ ਇਹਨਾਂ 12 ਦਿਨਾਂ ਵਿੱਚ ਧਨ ਲਕਸ਼ਮੀ ਪ੍ਰਾਪਤੀ ਯੋਗ, ਸਰਬ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜ ਯੋਗ ਦੇ ਨਾਲ ਸੁਭਾਗਿਆਵਾਨ ਯੋਗ ਹੈ, ਜਿਸ ਵਿੱਚ ਕਿ ਤੁਹਾਨੂੰ ਤੁਹਾਡੇ ਭਾਗ ਦਾ ਪੂਰਾ ਸਾਥ ਇਹਨਾਂ ਦਿਨਾਂ ਵਿੱਚ ਮਿਲਣ ਵਾਲਾ ਹੈ। ਪੂਰੇ 5 ਸਾਲਾਂ ਦੇ ਬਾਅਦ ਇੰਨਾ ਸ਼ੁਭ ਸਮਾਂ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਬਣਿਆ ਹੈ, ਜਿਸ ਵਿੱਚ ਕਿ ਪੰਜ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਇਕੱਠੀਆਂ ਹੀ ਮਿਲਣ ਵਾਲੀਆਂ ਹਨ। ਤਾਂ ਦੋਸਤੋ, ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ, ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ, ਵੀਡੀਓ ਵਿੱਚ ਦੱਸਾਂਗੇ। ਬੜੀ ਹੀ ਮਹੱਤਵਪੂਰਨ ਵੀਡੀਓ ਹੈ, ਜੋ ਵੀ ਵੀਡੀਓ ਨੂੰ ਪੂਰਾ ਦੇਖੇਗਾ ਉਹ ਖੁਸ਼ੀ ਨਾਲ ਨੱਚਣ ਲੱਗੇਗਾ, ਖੁਸ਼ੀ ਨਾਲ ਪਾਗਲ ਹੋ ਜਾਵੇਗਾ। ਇਹ ਸਮਝ ਲਓ ਕਿ ਘਰ ਵਿੱਚ, ਪਰਿਵਾਰ ਦੇ ਵਿੱਚ ਨੱਚ ਨੱਚ ਕੇ ਖੁਸ਼ੀਆਂ ਮਨਾਵੇਗਾ, ਕਿਉਂਕਿ ਸਮਾਂ ਹੀ ਤੁਹਾਡੇ ਲਈ ਪੂਰੇ 5 ਸਾਲਾਂ ਦੇ ਬਾਅਦ ਇਹਨਾਂ 12 ਦਿਨਾਂ ਦਾ ਇੰਨਾ ਵਧੀਆ ਸਮਾਂ ਹੈ। ਹੁਣ ਤੁਹਾਡੀ ਖੁਸ਼ੀ ਦੇ ਹੰਝੂ ਵਹਿਣ ਵਾਲੇ ਹਨ। ਜੀ ਹਾਂ ਦੋਸਤੋ, ਮਾਤਾ ਲਕਸ਼ਮੀ ਤੁਹਾਡੀ ਰਾਸ਼ੀ ਵਾਲਿਆਂ ਤੇ ਬਹੁਤ ਹੀ ਜ਼ਿਆਦਾ ਖੁਸ਼ ਹੋ ਗਏ ਹਨ, ਮਿਹਰਬਾਨ ਹੋ ਗਏ ਹਨ ਤੇ ਤੁਹਾਡੇ ਤੇ ਆਪਣੀ ਕਿਰਪਾ ਕਰਨ ਵਾਲੇ ਹਨ। ਤਾਂ ਅੰਤ ਤੱਕ ਬਣੇ ਰਹੋ, ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਤੁਹਾਨੂੰ ਕਿਹੜੇ ਖੇਤਰਾਂ ਦੇ ਵਿੱਚ ਮਿਲਣਗੀਆਂ ਉਹ ਵੀਡੀਓ ਵਿੱਚ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ। ਨਾਲ ਹੀ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਤੁਹਾਨੂੰ ਕੁਝ ਸਾਵਧਾਨੀਆਂ ਰੱਖਣੀਆਂ ਹੋਣਗੀਆਂ ਇਹਨਾਂ 12 ਦਿਨਾਂ ਦੇ ਵਿੱਚ, ਜੋ ਕਿ ਤੁਹਾਡੇ ਲਈ ਬਹੁਤ ਹੀ ਕਾਰਗਰ ਸਿੱਧ ਹੋਣਗੀਆਂ। ਇਹ ਸਾਵਧਾਨੀਆਂ ਬਹੁਤ ਹੀ ਜ਼ਰੂਰੀ ਹਨ, ਜਿਸ ਨਾਲ ਇਸ ਸਮੇਂ ਦਾ ਹੋਰ ਵੀ ਫਾਇਦਾ ਤੁਹਾਨੂੰ ਹੋਵੇਗਾ। ਤਾਂ ਵੀਡੀਓ ਨੂੰ ਮਿਸ ਨਾ ਕਰਨਾ, ਪੂਰਾ ਜ਼ਰੂਰ ਸੁਣਨਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਮਾਤਾ ਲਕਸ਼ਮੀ ਜੀ ਦੀ ਜੈ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਦੋਸਤੋ, ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਸਾਰਿਆਂ ਤੇ ਹਮੇਸ਼ਾ ਹੀ ਬਣੀ ਰਹੇਗੀ। ਦੋਸਤੋ, ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਇਹ 12 ਦਿਨ ਬਹੁਤ ਹੀ ਖਾਸ ਹੋਣ ਵਾਲੇ ਹਨ। ਮਹੱਤਵਪੂਰਨ ਇਹ ਸਮਾਂ ਹੋਣ ਵਾਲਾ ਹੈ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਸਮਾਂ ਮਾਂ ਲਕਸ਼ਮੀ ਦੇ ਆਸ਼ੀਰਵਾਦ ਨਾਲ ਤੁਹਾਡੇ ਲਈ ਅਤਿਅੰਤ ਲਾਭ ਦੇਣ ਵਾਲਾ ਹੈ। ਇਹ ਸਮਾਂ ਹੋਵੇਗਾ ਜਦੋਂ ਤੁਸੀਂ ਮਹਿਸੂਸ ਕਰੋਗੇ ਤੁਹਾਨੂੰ ਵੱਡੀਆਂ ਸਫਲਤਾਵਾਂ, ਖੁਸ਼ਖਬਰੀਆਂ, ਧਨ ਲਾਭ, ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਜਾ ਰਹੀਆਂ ਹਨ। ਇਹ ਉਹ ਸਮਾਂ ਹੋਵੇਗਾ ਕਿਉਂਕਿ ਹੁਣ ਮਾਂ ਲਕਸ਼ਮੀ ਯੋਗ ਦਾ ਨਿਰਮਾਣ ਹੋਇਆ ਹੈ। ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਰਾਜਯੋਗ ਬਣਿਆ ਹੈ ਤੇ ਧਨਯੋਗ ਬਣਿਆ ਹੈ, ਤੁਹਾਡੀ ਕੁੰਡਲੀ ਦੇ ਵਿੱਚ ਬਣਿਆ ਹੈ। ਇਹ ਸਮਝ ਲਓ ਕਿ ਧਨ ਪ੍ਰਾਪਤੀ ਹੋਵੇਗੀ ਤੁਹਾਨੂੰ, ਕਿਉਂਕਿ ਹੁਣ ਤੁਹਾਡੇ ਗ੍ਰਹਿਾਂ ਵਿੱਚ ਜੋ ਵੱਡੇ ਪਰਿਵਰਤਨ ਹੋਣ ਵਾਲੇ ਹਨ ਉਹ ਬੇਹੱਦ ਹੀ ਖਾਸ ਰਹਿਣ ਵਾਲੇ ਹਨ। ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਇਹ ਸਮਝ ਲਓ ਦੋਸਤੋ, ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਹੁਣ ਵੱਧ ਤੋਂ ਵੱਧ ਬਣੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਮਾਂ ਲਕਸ਼ਮੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰੋਗੇ ਤਾਂ ਉਸ ਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਤੁਸੀਂ ਕੋਈ ਵੀ ਕੰਮ ਕਰੋਗੇ ਤੇ ਲਾਭ ਮਿਲੇਗਾ ਤੁਹਾਨੂੰ। ਨਾਲ ਹੀ ਨਾਲ ਮਾਂ ਲਕਸ਼ਮੀ ਦੀ ਕਿਰਪਾ ਨਾਲ ਤੁਸੀਂ ਆਪਣੇ ਜੀਵਨ ਵਿੱਚ ਹੁਣ ਤੇਜ਼ੀ ਨਾਲ ਤਰੱਕੀ ਕਰਦੇ ਹੋਏ ਨਜ਼ਰ ਆਓਗੇ। ਸਫਲਤਾ ਦੇ ਨਵੇਂ ਕੀਰਤੀਮਾਨ ਸਥਾਪਿਤ ਕਰੋਗੇ। ਤੁਹਾਨੂੰ ਹਰ ਖੇਤਰ ਵਿੱਚ ਕਾਮਯਾਬੀ ਮਿਲਣ ਵਾਲੀ ਹੈ, ਚਾਹੇ ਉਹ ਖੇਤਰ ਸਿੱਖਿਆ ਦਾ ਹੈ, ਨੌਕਰੀ ਦਾ, ਵਪਾਰ ਦਾ। ਤੁਹਾਨੂੰ ਨਵੀਂ-ਨਵੀਂ ਖੁਸ਼ਖਬਰੀ ਮਿਲਣ ਦੇ ਯੋਗ ਹਨ। ਮਾਂ ਲਕਸ਼ਮੀ ਮਿਹਰਬਾਨ ਤੁਹਾਡੇ ਤੇ ਹੋ ਚੁੱਕੀ ਹੈ। ਤੁਹਾਡੇ ਉੱਪਰ ਅਤਿਅੰਤ ਲਾਭ ਦੇਣ ਵਾਲਾ ਸਮਾਂ ਹੈ। ਤੁਹਾਡੇ ਜੀਵਨ ਵਿੱਚ ਆਉਣ ਵਾਲੇ ਸਾਰੇ ਪ੍ਰਕਾਰ ਦੇ ਦੁੱਖਾਂ ਦਾ ਹੁਣ ਨਾਸ ਹੋਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਇੱਕ ਗੱਲ ਤੁਸੀਂ ਧਿਆਨ ਵਿੱਚ ਰੱਖਣੀ ਹੈ ਕਿ ਸੋਚ ਸਮਝ ਕੇ ਤੁਸੀਂ ਕੋਈ ਵੀ ਫੈਸਲਾ ਕਰਨਾ ਹੈ। ਜੇ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ, ਕਿਸੇ ਦੇ ਮਗਰ ਲੱਗ ਕੇ ਕੋਈ ਵੀ ਕੰਮ ਸ਼ੁਰੂ ਕਰਦੇ ਹੋ ਜਾਂ ਫੈਸਲਾ ਕਰਦੇ ਹੋ ਤਾਂ ਉਹ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਉਹ ਫੈਸਲਾ ਤੁਹਾਡੇ ਲਈ ਸਹੀ ਨਹੀਂ ਹੋਵੇਗਾ। ਤੁਹਾਡੇ ਕੈਰੀਅਰ, ਵਪਾਰ ਨਾਲ ਜੁੜਿਆ ਹੋ ਸਕਦਾ ਹੈ, ਪ੍ਰੇਮ ਸੰਬੰਧਾਂ ਨਾਲ ਜੁੜਿਆ ਹੋ ਸਕਦਾ ਹੈ, ਵਿਆਹ ਸੰਬੰਧ ਨਾਲ ਜੁੜਿਆ ਹੋ ਸਕਦਾ ਹੈ, ਨੌਕਰੀ ਨਾਲ ਜੁੜਿਆ ਹੋ ਸਕਦਾ ਹੈ। ਕੋਈ ਵੀ ਫੈਸਲਾ ਸੋਚ ਸਮਝ ਕੇ ਕਰਨਾ ਹੈ। ਦੂਜੀ ਗੱਲ, ਤੁਹਾਡੇ ਅੰਦਰ ਜੋ ਸਭ ਤੋਂ ਵੱਡੀ ਕਮੀ ਹੈ, ਦੂਜਿਆਂ ਤੇ ਜਲਦੀ ਤੁਸੀਂ ਵਿਸ਼ਵਾਸ ਕਰ ਲੈਂਦੇ ਹੋ, ਉਹ ਵਿਸ਼ਵਾਸ ਤੁਸੀਂ ਸੋਚ ਸਮਝ ਕੇ ਹੀ ਕਰਨਾ ਹੈ। ਇਸ ਗੱਲ ਦਾ ਫਾਇਦਾ ਲੋਕ ਤੁਹਾਡੇ ਤੋਂ ਉਠਾ ਲੈਂਦੇ ਹਨ, ਤੁਹਾਡੇ ਨੇਚਰ ਦਾ, ਤੁਹਾਡੇ ਵਿਹਾਰ ਦਾ।
ਉਹ ਗਲਤ ਯੂਜ਼ ਕਰਦੇ ਹਨ, ਤੁਹਾਡੇ ਭੋਲੇਪਨ ਦਾ ਉਹ ਫਾਇਦਾ ਉਠਾ ਲੈਂਦੇ ਹਨ। ਇਸ ਨਾਲ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਹਨ। ਤੁਸੀਂ ਚੁਸਤ ਹੋ ਕੇ ਰਹਿਣਾ ਹੈ, ਕਿਸੇ ਦੇ ਵੀ ਮਗਰ ਨਹੀਂ ਲੱਗਣਾ। ਤੇ ਇਸ ਗੱਲ ਨੂੰ ਇਸ ਲਈ ਦੱਸ ਰਹੇ ਹਾਂ ਕਿ ਤੁਹਾਡੇ ਤੋਂ ਉਹ ਸਾਰੇ ਕੰਮ ਕਰਵਾ ਲੈਂਦੇ ਹਨ, ਜਾਂ ਪੈਸੇ ਲੈਣ ਦੀ ਗੱਲ ਹੋਵੇ ਤਾਂ ਆਪਣਾ ਕੋਈ ਵੀ ਕੰਮ ਹੋਵੇ ਉਹ ਤੁਹਾਡੇ ਤੋਂ ਕਢਵਾ ਲੈਣਗੇ, ਪਰ ਤੁਹਾਡੀ ਵਾਰੀ ਆਵੇਗੀ ਤਾਂ ਤੁਹਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਵੇਗਾ। ਦੋਸਤੋ, ਕਹਿਣ ਤੋਂ ਮਤਲਬ ਇਹ ਕਿ ਅਜਿਹੇ ਲੋਕਾਂ ਤੋਂ ਸਾਵਧਾਨ ਰਹੋ ਜੋ ਤੁਹਾਡਾ ਗਲਤ ਯੂਜ਼ ਕਰਦੇ ਹਨ, ਮਿਸਯੂਜ਼ ਕਰਦੇ ਹਨ। ਤੁਸੀਂ ਇਹ ਮੰਨ ਕੇ ਚੱਲੋ ਕਿ ਤੁਹਾਨੂੰ ਖੁਦ ਅੱਗੇ ਵਧਣਾ ਹੈ, ਕੋਈ ਸਾਥ ਨਹੀਂ ਦਿੰਦਾ ਕਿਸੇ ਦਾ, ਤੁਸੀਂ ਅੱਗੇ ਵਧੋ, ਕਿਉਂਕਿ ਇਹ ਸਮਾਂ ਤੁਹਾਡੇ ਲਈ ਅਜਿਹਾ ਹੋਵੇਗਾ, ਤੁਸੀਂ ਜੋ ਵੀ ਕੰਮ ਕਰੋਗੇ ਤੁਹਾਨੂੰ ਲਾਭ ਮਿਲਣ ਵਾਲਾ ਹੈ। ਡਰਨ ਦੀ ਕੋਈ ਵੀ ਲੋੜ ਨਹੀਂ ਹੈ ਤੁਹਾਨੂੰ ਕਿਸੇ ਵੀ ਕੰਮ ਦੇ ਵਿੱਚ। ਜੋ ਵੀ ਕੰਮ ਕਰੋਗੇ ਮਨ ਲਗਾ ਕੇ ਕੰਮ ਕਰੋ, ਲਾਭ ਮਿਲਣਾ ਹੀ ਮਿਲਣਾ ਹੈ। ਤੁਹਾਨੂੰ ਇਹ ਦੱਸ ਦਈਏ ਕਿ ਤੁਹਾਡੇ ਜੀਵਨ ਦੀਆਂ ਸਾਰੇ ਪ੍ਰਕਾਰ ਦੀਆਂ ਵਿਨਾਸ਼ਕਾਰੀ ਸ਼ਕਤੀਆਂ ਦਾ ਹੁਣ ਖਾਤਮਾ ਹੋਣ ਵਾਲਾ ਹੈ। ਜਿੰਨਾ ਤੁਸੀਂ ਗਰੀਬ ਲੋਕਾਂ ਦੀ ਮਦਦ ਕਰੋਗੇ, ਉਨਾ ਹੀ ਤੁਸੀਂ ਤੇਜ਼ੀ ਦੇ ਨਾਲ ਤਰੱਕੀ ਕਰੋਗੇ। ਨਵੀਆਂ-ਨਵੀਆਂ ਸਫਲਤਾਵਾਂ ਦੀ ਕਾਮਯਾਬੀ ਤੁਹਾਨੂੰ ਮਿਲੇਗੀ। ਸਫਲਤਾ ਦੇ ਝੰਡੇ ਤੁਸੀਂ ਗੱਡਣ ਵਾਲੇ ਹੋ। ਮਾਤਾ ਲਕਸ਼ਮੀ ਤੁਹਾਡੇ ਉੱਪਰ ਸਭ ਤੋਂ ਵੱਧ ਮਿਹਰਬਾਨ ਹੋਣ ਵਾਲੀ ਹੈ। ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਪ੍ਰਾਪਤ ਹੋਵੇਗੀ। ਜੋ ਪ੍ਰਤੀਯੋਗੀ ਪ੍ਰੀਖਿਆ ਨੌਕਰੀ ਸੰਬੰਧੀ ਦਿੱਤੀ ਹੋਈ ਹੈ ਤਾਂ ਉਸ ਦੇ ਚੰਗੇ ਨਤੀਜੇ ਮਿਲਣਗੇ, ਉਹਨਾਂ ਦੇ ਪੱਖ ਵਿੱਚ ਨਤੀਜੇ ਆ ਸਕਦੇ ਹਨ। ਸਮਾਂ ਹੀ ਕੁਝ ਅਜਿਹਾ ਹੈ ਤੁਹਾਡੇ ਲਈ। ਨਾਲ ਹੀ ਨਾਲ ਜੋ ਲੋਕ ਵਪਾਰ ਕਰਦੇ ਹਨ, ਵਪਾਰ ਵਿੱਚ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇਗੀ। ਬੇਸ਼ੱਕ ਤੁਸੀਂ ਆਪਣੇ ਵਪਾਰ ਪ੍ਰਤੀ, ਕਾਰਜ ਖੇਤਰ ਦੇ ਪ੍ਰਤੀ ਸੁਚੇਤ ਰਹੋ, ਤੁਸੀਂ ਚੁਕੰਨੇ ਰਹੋ। ਕੋਈ ਤੁਹਾਡੇ ਨਾਲ ਧੋਖਾ ਵੀ ਕਰ ਸਕਦਾ ਹੈ, ਤੁਹਾਨੂੰ ਹਾਨੀ ਵੀ ਪਹੁੰਚਾ ਸਕਦਾ ਹੈ। ਬਸ ਤੁਸੀਂ ਧਿਆਨ ਰੱਖਣਾ ਹੋਵੇਗਾ। ਅੱਖਾਂ ਬੰਦ ਕਰਕੇ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰਨਾ ਹੈ। ਆਪਣੇ ਫੈਸਲੇ ਖੁਦ ਕਰਨੇ ਹਨ। ਕਿਸੇ ਤੇ ਭਰੋਸਾ ਕਰਕੇ ਕੋਈ ਵੀ ਫੈਸਲਾ ਨਹੀਂ ਲੈਣਾ, ਕਿਸੇ ਦੇ ਉੱਪਰ ਨਿਰਭਰ ਨਹੀਂ ਹੋਣਾ। ਜੋ ਵੀ ਕੰਮ ਕਰਨਾ ਹੈ ਤੁਸੀਂ ਖੁਦ ਕਰਨਾ ਹੈ, ਤੁਹਾਨੂੰ ਸਫਲਤਾ ਜ਼ਰੂਰ ਹਾਸਲ ਹੋਵੇਗੀ। ਦੋਸਤੋ, ਸਿੱਖਿਆ, ਨੌਕਰੀ, ਵਪਾਰ ਦੇ ਖੇਤਰ ਵਿੱਚ ਜੋ ਵੀ ਯਤਨ ਕਰੋਗੇ ਨਿਸ਼ਚਿਤ ਤੌਰ ਤੇ ਸਫਲ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਵੀ ਤੁਸੀਂ ਫੈਸਲਾ ਲਓਗੇ, ਕੋਈ ਵੀ ਫੈਸਲਾ ਹੋਵੇ, ਉਹ ਤੁਹਾਨੂੰ ਨਿਸ਼ਚਿਤ ਤੌਰ ਤੇ ਸਫਲਤਾ ਦਿਲਵਾਉਣ ਵਾਲਾ ਹੈ। ਕੋਈ ਵੀ ਫੈਸਲਾ ਹੋਵੇ, ਨੌਕਰੀ ਨਾਲ ਸੰਬੰਧਿਤ, ਵਪਾਰ ਨਾਲ ਸੰਬੰਧਿਤ, ਵਿਆਹ ਨਾਲ ਸੰਬੰਧਿਤ, ਕਿਸੇ ਵੀ ਪ੍ਰਕਾਰ ਦਾ ਕੋਈ ਫੈਸਲਾ ਲੈਂਦੇ ਹੋ ਤਾਂ ਸਫਲਤਾ ਤੁਹਾਨੂੰ ਮਿਲਣੀ ਹੈ। ਸਮਾਂ ਹੀ ਅਜਿਹਾ ਹੈ। ਤੁਹਾਨੂੰ ਪਿਆਰ ਮਿਲ ਸਕਦਾ ਹੈ ਜਿਸ ਨਾਲ ਤੁਸੀਂ ਪ੍ਰੇਮ ਕਰਦੇ ਹੋ, ਜੀਵਨ ਸਾਥੀ ਬਣਾਉਣਾ ਚਾਹੁੰਦੇ ਹੋ।
ਇਹ ਮਨੋਕਾਮਨਾ ਤੁਹਾਡੀ ਪੂਰੀ ਹੋ ਸਕਦੀ ਹੈ। ਬਹੁਤ ਵਧੀਆ ਸਮਾਂ ਹੈ। ਦੋਸਤੋ, ਇਹ ਸੀ ਜਾਣਕਾਰੀ ਸਾਡੀ ਅੱਜ ਦੇ ਵੀਡੀਓ ਦੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਧੰਨਵਾਦ।